ਸਤਿ ਸ਼੍ਰੀ ਅਕਾਲ, ਮੈਂ Dr. Gouravjeet. ਇਸ ਵੀਡੀਓ ਦੇ ਵਿੱਚ ਆਪਾਂ ਦੇਖ ਰਹੇ ਹਾਂ ਮਲਚਿੰਗ ਵਾਲੀ ਕਣਕ, ਜਾਂ ਜਿਹਨੂੰ ਆਪਾਂ ਆਮ ਤੌਰ ਤੇ ਕਹਿ ਦਿੰਦੇ ਹਾਂ ਸਰਫੇਸ ਸੀਡਿੰਗ ਵਾਲੀ ਕਣਕ। ਆ ਵਿੱਚ ਵਿੱਚ ਇਹਦੇ ਜਿਹੜੇ ਚੌੜੇ ਪੱਤੇ ਵਾਲੇ ਜਿਹੜੇ ਨਦੀਨ ਨੇ, ਆ ਜੰਗਲੀ ਪਾਲਕ ਇਹ ਹੈਗੀ ਆ, ਹੋਰ ਕੋਈ ਬਹੁਤਾ ਨਦੀਨ ਇਹਦੇ 'ਚ ਹੈ ਨਹੀਂ। ਗੁੱਲੀ ਡੰਡਾ ਵੀ ਇਹਦੇ 'ਚ ਕਿਤੇ ਹੀ ਕੋਈ ਟਾਵਾਂ ਟੱਲਾ ਹੈਗਾ, ਬਾਕੀ ਸਾਰੀ ਇਹ ਕਣਕ ਠੀਕ ਹੈ। ਤੇ ਦੂਰ ਤੱਕ ਆਪਾਂ ਜੇ ਦੇਖੀਏ ਆ ਸਾਰੀ ਪੂਰੀ ਬਰਾਬਰ ਐ ਦੇਖੀਏ ਆਪਾਂ ਤਾਂ ਸਾਰੀ ਇਹ ਬਰਾਬਰ ਕਣਕ ਖੜੀ ਹੈ ਤੇ 65 ਦਿਨਾਂ ਦੀ ਇਹ ਕਣਕ ਹੋ ਚੁੱਕੀ ਹੈ। ਆਪਾਂ ਨੇ ਇਹਦੇ 'ਚ 3.5 ਥੈਲੇ ਯੂਰੀਏ ਦੇ ਪਾਏ ਨੇ ਪ੍ਰਤੀ ਏਕੜ, ਤੇ ਉਦੋਂ ਬਾਅਦ ਇਹਦੇ ਵਿੱਚ ਇੱਕ ਆਪਾਂ ਗੁੱਲੀ ਡੰਡੇ ਦੀ ਕੋਰ ਦੇ ਉੱਤੇ ਸਪਰੇਅ ਕਰੀ ਹੈ, ਉਹ ਵੀ ਸਲਫਿਊਰੋਨ ਜਿਹੜਾ ਲੀਡਰ ਵਾਲਾ ਸਾਲਟ ਹੈ, ਆਪਾਂ ਦੇਖ ਸਕਦੇ ਹਾਂ। ਇੱਕ ਆਪਾਂ ਇਹਦੇ ਦਲਾਲ ਸਪਰੇਅ ਹੈ ਜੀ, ਡਾਕਟਰ ਦਲਾਲ ਦੁਆਰਾ ਨੁਸਖਾ ਦੱਸਿਆ ਹੋਇਆ, ਜਿਹਦੇ 'ਚ ਆਪਾਂ ਜ਼ਿੰਕ, ਲੋਹਾ ਤੇ ਨਾਲ ਯੂਰੀਆ ਪਲੱਸ DAP ਦੀ ਸਪਰੇਅ ਕਰ ਦਿੰਦੇ ਹਾਂ। ਤੇ ਵਿੱਚੋਂ ਤੁਰਦੇ ਹੋਏ ਦੇਖੀਏ ਤਾਂ ਇਸ ਤਰ੍ਹਾਂ ਦੀ ਇਹ ਦਿਖਾਈ ਦਿੰਦੀ ਹੈ। ਤੇ ਟਿਲਰਿੰਗ ਵੀ ਇਹਦੀ ਕਾਫੀ ਚੰਗੀ ਹੋ ਚੁੱਕੀ ਹੈ। ਜੇ ਆਪਾਂ ਦੇਖੀਏ, ਇਹ 826 ਪਲੱਸ 327 ਕਣਕ ਹੈ। ਆ ਪਰਾਲੀ ਪਈ ਆ, ਆਪਾਂ ਦੇਖ ਸਕਦੇ ਹਾਂ ਸਾਰੀ। ਤੇ ਪਰਾਲੀ ਵੀ ਹੇਠੋਂ ਜਿਹੜੀ ਉਹ ਆ ਦੇਖੋ ਇਹ ਗਲ ਚੁੱਕੀ ਹੈ। ਤੇ ਹੌਲੀ ਹੌਲੀ ਜਿੰਨਾ ਇਹਦੇ 'ਚ ਨਿਊਟਰੀਐਂਟ ਹੈ, ਉਹ ਵੀ ਅੱਗੇ ਜਿਹੜੀ ਬੀਜਣ ਵਾਲੀ ਫਸਲ ਹੈ ਜਾਂ ਤਾਂ ਉਹਦੇ 'ਚ ਚਲਿਆ ਜਾਊਗਾ, ਕੁਛ ਨਾ ਕੁਛ ਇਹਦੇ 'ਚ ਵੀ ਜਾਊਗਾ। ਤੇ ਗੁੱਲੀ ਡੰਡਾ ਇਹਦੇ 'ਚ ਹੋਇਆ ਨਹੀਂ, ਜਿਵੇਂ ਮੈਂ ਪਹਿਲਾਂ ਦੱਸਿਆ, ਥੋੜ੍ਹਾ ਬਹੁਤਾ ਜਿਹੜਾ ਹੋਇਆ ਤੀ ਉਹ ਆਪਾਂ ਕੋਰ ਵਾਲੀ ਸਪਰੇਅ ਜਿਹੜੀ ਸਲਫਿਊਰੋਨ ਲੀਡਰ ਵਾਲੀ, ਉਹਦੇ ਨਾਲ ਹੀ ਖਤਮ ਹੋ ਗਿਆ। ਬਾਕੀ ਇਸ ਤਰੀਕੇ ਦੀ ਇਹ ਬਹੁਤ ਸੋਹਣੀ ਕਣਕ ਖੜੀ ਹੈ। ਬਾਕੀ ਬੀ ਇਹਦੇ 'ਚ ਕੁਛ ਜ਼ਿਆਦਾ ਹੀ ਪੈ ਗਿਆ ਸੀ, ਲਗਭਗ 70 ਕਿਲੋ ਦੇ ਕਰੀਬ, ਤੇ ਉਸ ਤੋਂ ਬਾਅਦ ਜ਼ਿਆਦਾ ਜੰਮ ਹੋ ਗਿਆ ਤੇ 6 ਤੋਂ 7 ਇਹਦੇ ਇਫੈਕਟਿਵ ਟਿਲਰਸ ਜਿਹੜੇ ਉਹ ਆਪਣੇ ਸਾਹਮਣੇ ਹੁਣ ਤੱਕ ਦੇਖਣ ਨੂੰ ਮਿਲ ਰਹੇ ਨੇ। ਵੀਡੀਓ 'ਚ ਬਣੇ ਰਹਿਣ ਲਈ ਬਹੁਤ ਬਹੁਤ ਸ਼ੁਕਰੀਆ ਜੀ, ਸਤਿ ਸ੍ਰੀ ਅਕਾਲ। ਬਾਕੀ ਜਿਵੇਂ ਜਿਵੇਂ ਰਿਜ਼ਲਟਸ ਆਉਣਗੇ, ਉਹ ਆਪਾਂ ਦੱਸਦੇ ਰਵਾਂਗੇ।